ਅ ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਡਸ ਹੈਗੀਆਂ ਉਹ ਕਰ ਰਹੇ ਹਾਂ ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਹੁਣ ਉਹ ਜਿਹੜਾ ਐਸਓਐਸ ਹੋਮ ਰਾਜਪੁਰਾ ਹੈਗਾ ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ ਕਿੰਨੇ ਬੱਚੇ ਆਪ 19 ਨਾ 19 ਮੈਮ ਲੱਗਦਾ ਕਿ ਲੋਕਲ ਸੀਗੇ ਜਾਂ ਇਹ ਆਊਟਰ ਸਟੇਟਸ ਤੋਂ ਵੀ ਬੱਚੇ ਦੇ ਇਸ ਲਈ ਆਊਟਰ ਸਟੇਟ ਵੀ ਸੀਗੇ ਉੱਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ ਸੀਡਬਲਯੂਸੀ ਦੇ ਅੱਗੇ ਪੇਸ਼ ਕਰਦੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤੇ ਹੁਣ ਅਸੀਂ ਰਾਜਪੁਰਾ ਹੋਮ ਚ ਫੇਸ ਦਿੱਤਾ ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲ ਹੀ ਰਿਹਾ ਕੁਆਇਡੈਂਟਿਟੀਜ਼ ਮਿਲੀਆਂ ਨਹੀਂ ਕੀ ਇਹ ਇਹਨਾਂ ਤੋਂ ਮਿਲਦੀਆਂ ਮੈਮ ਉਹਨਾਂ ਨੂੰ ਆਪਾਂ ਛੱਡਦੇ ਜਿ ਨਹੀਂ ਆ ਜਿਨ੍ਹਾਂ ਦੇ ਆਧਾਰ ਕਾਰਡ ਜਾਂ ਆਈਡੈਂਟੀਟੀ ਮਿਲ ਗਈ ਹੈ ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਹੈ ਜਿਨ੍ਹਾਂ ਦੇ ਨਹੀਂ ਮਿਲੇ ਉਹਨਾਂ ਨੂੰ ਫਿਰ ਅਸੀਂ ਰੱਖ ਲੇਗਾ ਆਧਾਰ ਕਾਰਡ ਚੈੱਕ ਕੀਤੇ ਗਏ ਨੇ ਕਿਹੜੇ ਸਟੇਟ ਬਿਲਕੁਲ ਬਿਲਕੁਲ ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ ਡੀਪੀਓ ਸਾਹਿਬ ਇੱਕ ਵਾਰ ਹਾਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਵੱਖਰੀ ਵੱਖਰੀ ਟੀਮਸ ਬਣੀਆਂ ਨੇ ਐਟ ਡਿਫਰੈਂਟ ਲੈਵਲਸ ਜਿਵੇਂ ਮੈਨੂੰ ਐਜ਼ ਏਡੀਸੀ ਜਨਰਲ ਇੱਥੇ ਲੀਲਾ ਪਵਨ ਚੌਂਕ ਸਨੋਰੀ ਅੱਡਾ ਐਦਾ ਟਾਈਪ ਜਿਹੜੇ ਹੈਗੇ ਉਹ ਦਿੱਤੇ ਹੈਗੇ ਨੇ ਸਨੋਰੀ ਅੱਡਾ ਕਿਸੇ ਆਫੀਸਰਸ ਨੂੰ ਦਿੱਤੇ ਸੋ 올 ਆਫੀਸਰਸ ਜਿਹੜੇ ਹੈਗੇ ਆ ਡਿਫਰੈਂਟ ਕਪੈਸਿਟੀਆਂ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਡਿਫਰੈਂਟ ਏਰੀਆਜ਼ ਡਿਮਾਰਕਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉੱਥੇ ਚੈਕਿੰਗ ਕਰੇ ਸੋ ਉਹ ਚੈਕਿੰਗ ਹੁਣ ਅੱਜ ਇੱਕ ਸਾਹ ਨਾਲ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸਵੇਰ ਤੋਂ ਤੇ ਬਾਕੀ ਅਸੀਂ ਹੁਣ ਇਹਨੂੰ ਕੰਟੀਨਿਊਸ ਇੱਕ ਹੋਰ ਰੱਖਾਂ। ਹੌਟਪੌਟ ਕਿਹੜੇ ਕਿਹੜੇ ਏਰੀਆ ਦੇਖਿਆ ਗਿਆ? ਹੌਟਪੌਟ ਅੱਜ ਦਾ ਪੀਡੀਏ ਵਾਲਾ ਏਰੀਆ ਦੇਖਿਆ ਗਿਆ। ਅਸੀਂ ਲੀਲਾ ਪਵਨ ਵਾਈਪਸ ਚੌਂਕ ਤੇ ਹੋਰ ਕਿਹੜੇ ਕਿਹੜੇ ਏਰੀਆ ਤੇ ਅੱਜ ਆਪਾਂ ਨਵਾਂ ਬੱਸ ਸਟੈਂਡ ਕਾਲੀ ਮਾਤਾ ਮੰਦਿਰ ਅਰਬਨ ਸਟੇਟ ਗੁਰਦੁਆਰਾ ਸਾਹਿਬ ਸਾਰੇ ਜਿਹੜੇ ਮੇਨ ਆਪਣੇ ਏਰੀਆਜ਼ ਨੇ ਪਟਿਆਲਾ ਦੇ ਉਹ ਸਾਰਾ ਅੱਜ ਕਵਰ ਹੋ ਗਿਆ ਹੈ। ਬਟ ਐਟ ਦ ਸੇਮ ਟਾਈਮ ਅਸੀਂ ਇਹ ਇਨਸ਼ੋਰ ਕਰ ਰਹੇ ਹਾਂ ਕਿ ਅਸੀਂ ਇਹਦੀ ਰੈਂਡਮ ਚੈਕਿੰਗ ਅਸੀਂ 2 ਡੇਸ ਬਾਅਦ 1 ਡੇ ਬਾਅਦ ਇੱਕ ਵਾਰ ਕਰੀਏ ਤਾਂਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਸਕਸੈਸਫੁਲ ਹੋ ਸਕੀਏ ਦੀਪ ਸਿੰਘ ਗਿੱਲ ਜੀ ਡੀਪੀਓ ਪਟਿਆਲਾ ਜੀ ਸਰ ਕਿਸਨੇ ਦੇਖ ਕਿੰਨੇ ਕਿ ਰੈਸਕਿਊ ਕਰੇ ਨੇ ਤੇ ਇਹਨਾਂ ਦਾ ਅਮਰਜੈਂਸੀ ਡਾਕੂਮੈਂਟ ਦੇਖਣਾ ਮਿਲ ਸੀ ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਨੇ ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਆਂ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸ ਲੇਬਰ ਹੈ ਕੋਈ ਜਾਂ ਹੋਰ ਹੈ ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਜਿਹੜਾ ਉਹਨਾਂ ਦਾ ਪੇਰੈਂਟ ਨਾਲ ਉਹਨੂੰ ਕੈਰੀ ਕਰ ਰਹੇ ਆਂ ਕਿ ਇਹ ਉਹਨਾਂ ਦੇ ਬ ਕਾਰਡ ਮਿਲੇ ਨੇ ਆਊਟਰ ਸਟ੍ਰੀਟ ਦੇ ਨੇ ਉਹਨਾਂ ਤੋਂ ਰੀਜ਼ਨ ਪੁੱਛਿਆ ਕਿ ਉਹ ਕਿਉਂ ਇੱਥੇ ਰਹਿ ਰਹੇ ਨੇ ਇੱਥੇ ਕਿਉਂ ਵੀ ਕੰਮ ਕਰ ਰਹੇ ਨੇ ਹਾਂਜੀ ਹਾਂਜੀ ਪੁੱਛਿਆ ਉਹਨਾਂ ਨੂੰ ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਆ ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊਗੀ ਨਹੀਂ ਉਹਨਾਂ ਨੂੰ ਦੁਬਾਰਾ ਨਾ ਕਰਨ ਜੀ ਇਹਨੂੰ ਬੰਦ ਕਰਨ ਤੇ ਜੇ ਕਿ ਦੁਬਾਰਾ ਮਿਲੇ ਉਹ ਫਿਰ ਅਸੀਂ ਐਫ ਆਈ ਆਰ ਦਰਜ ਕਰਾਂਗੇ ਵਾਪਸ ਸਟੇਟ ਦੇ ਵਿੱਚ ਜਾਣਦਾ ਕਿ ਕੁਝ ਕਿਹਾ ਹੈ ਇਹ ਉਹ ਹੈ ਪੇਰੈਂਟਸ ਤੋਂ ਜਾਣਾ ਨਹੀਂ ਹਾਂਜੀ ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਚਲੋ ਪਰ ਠੀਕ ਹੈ ਜੀ ਉਹਨਾਂ ਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ ਪਰੈਂਟਸ ਨਾਲ ਹੁੰਦੀਆਂ ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਨਾਲ ਹਾਂਜੀ ਉਹ ਪੇਰੈਂਟਸ ਨਾਲ ਹੈ ਜੀ ਜੇ ਰਿਪੀਟਡ ਪਾਇਆ ਗਿਆ ਜੀ ਅਸੀਂ ਐਫ ਆਈ ਆਰ ਦਰਜ ਤਾਂ ਜਿਹੜੇ ਮਦਰ ਫੀਡ ਬੇਬੀ ਐ ਉਹਨਾਂ ਦਾ ਕੀ ਕੀਤਾ ਜਾ ਰਿਹਾ ਉਹਨਾਂ ਦਾ ਜੇ ਤਾਂ ਕੋਈ ਅਪਰੂਵ ਦੇ ਰਹੇ ਆ ਜਾਂ ਹੋਰ ਸਾਨੂੰ ਲੱਗਦਾ ਜੀ ਫੇਰ ਤਾਂ ਉਹਨਾਂ ਨੂੰ ਅਸੀਂ ਛੱਡ ਰਹੇ ਆ ਜੇ ਲੱਗਦਾ ਕੋਈ ਬੱਚਾ ਨਹੀਂ ਆ ਜਾਂ ਕੋਈ ਉਹਨਾਂ ਦੀ ਅਸੀਂ ਟੈਸਟਿੰਗ ਅੱਗੇ ਫਰਦਰ ਮੈਡੀਕਲ ਜਾਂ ਡੀਐਨਏ ਟੈਸਟ ਵਾਸਤੇ ਭੇਜਾਂਗੇ ਜੇ ਨਹੀਂ ਪਾਇਆ ਜਾਂਦਾ ਫੇਰ ਅਸੀਂ ਕਾਰਵਾਈ ਕਰਾਂਗੇ ਹਜੇ ਫਿਲਹਾਲ ਚੱਲ ਰਹੇ ਜੀ ਹਜੇ ਭੇਜਾਂਗੇ ਕੱਲ ਨੂੰ ਪਤਾ ਲੱਗ ਜਾਊਗਾ ਜੀ ਹਜੇ ਫਿਲਹਾਲ ਕੋਈ ਨਹੀਂ ਪ੍ਰੀਲਮ ਨਹੀਂ ਹੈ ਜੀ ਹਜੇ ਜਿਹਨਾਂ ਨੂੰ ਦਿੱਤਾ ਉਹਨਾਂ ਨੂੰ ਕਿੱਥੇ ਰੱਖਣ ਦਾ ਕੋਈ ਰੈਗੂਲਮੈਂਟ ਕੋਈ ਹੈ ਅਸੀਂ ਚਿਲਡਰਨ ਹੋਮ ਭੇਜ ਰਹੇ ਹਾਂ ਜੀ ਐ